ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਿਆ ਕਰੋ, ਜਲਦੀ ਜਲਦੀ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ। ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਕਾਂਗੜ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਬਾਈਆਂ ਦੀਨਾ ਸਾਹਿਬ ਵੀ ਰਹਿ ਜਾਂਦਾ ਇੱਧਰ ਮੋਗੇ ਜ਼ਿਲ੍ਹੇ ਦੇ ਪਿੰਡ, ਤੇ ਇੱਧਰ ਬਠਿੰਡੇ ਜ਼ਿਲ੍ਹੇ ਦੇ ਪਿੰਡ ਭਾਈ ਰੂਪਾ ਵੀ ਨੇੜੇ ਆ, ਸਲਾਂਤਪੁਰਾ ਨੇੜੇ ਆ। ਤੇ ਘਰੇਲੂ ਬਾਈ ਦੀ ਝੋਟੀ ਹੈਗੀ, ਕੋਈ ਵਪਾਰ ਦਾ ਕੰਮ ਨਹੀਂ। ਪਲੂਣ ਝੋਟੀ ਪਹਿਲਣ ਸੂਣ ਵਾਲੀ ਆ, ਪੰਜ ਚਾਰ ਦਿਨ ਬਾਕੀ ਆ। ਤੇ ਕੀ ਇਹਦਾ ਮਿਲਕ ਰਿਕਾਰਡ ਰਹੂ, ਕੀ ਇਹਦੀ ਮਦਰ ਦਾ ਰਿਕਾਰਡ ਸੀ, ਬਾਈ ਜੀ ਤੋਂ ਆਪਾਂ ਪੁੱਛਦੇ ਹਾਂ, ਗੱਲਬਾਤ ਕਰਾਵਾਂਗੇ। ਆ ਜਾਓ ਵੀਰੇ, ਉੱਥੇ ਜਾ ਵੜੋ ਨੇੜੇ।
ਬਾਈ ਸਤਿ ਸ਼੍ਰੀ ਅਕਾਲ ਵੀਰੇ, ਦਾ ਧੰਨਵਾਦ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ ਬਾਈ?
ਹਾਂ ਵਧੀਆ ਵਧੀਆ।
ਨੰਬਰ ਬੋਲੀ ਵੀਰੇ।
ਚੁਰਾਸੀ ਦੋ ਪਝੱਤਰ ਜੀ ਉਣੰਜਾ ਪੰਜ ਚੁਤਾਲੀ।
ਹਾਂਜੀ, ਉਣੰਜਾ ਪੰਜ ਚੁਤਾਲੀ, ਦੁਬਾਰਾ ਫੇਰ ਬੋਲ ਦਿਓ।
ਚੁਰਾਸੀ ਦੋ ਪਝੱਤਰ ਉਣੰਜਾ ਪੰਜ ਚੁਤਾਲੀ।
ਉਣੰਜਾ ਪੰਜ ਚੁਤਾਲੀ।
ਹਾਂਜੀ।
ਤੇ ਪਿੰਡ?
ਕਾਂਗੜੀ।
ਪਿੰਡ ਕਾਂਗੜ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹਾਂ ਹਾਂ ਹਾਂ।
ਠੀਕ ਆ ਵੀਰੇ, ਜਿਹੜੀ ਆਪਾਂ ਤੇਰੀ ਝੋਟੀ ਦੇਖੀ ਨੇ ਪਹਿਲੇ ਨੰਬਰ, ਪਹਿਲੀ ਗੱਲ ਤਾਂ ਇਹਦਾ ਕੋਈ ਵਪਾਰ ਦਾ ਕੰਮ ਤਾਂ ਆਪਣਾ ਹੈ ਨਹੀਂ ਹਨਾ, ਘਰੇਲੂ ਝੋਟੀ ਘਰ ਦੀ ਪਾਲੀ ਵੀ।
ਨਾ ਨਾ ਜੀ, ਆਪਣਾ ਘਰੇਲੂ।
ਤੇ ਇਹਦੀ ਮਾਂ ਦਾ ਕੀ ਰਿਕਾਰਡ ਸੀਗਾ?
ਹਾਂ, ਘਰ ਦੀ। ਬਾਰਾਂ ਕਿਲੋ ਦੁੱਧ ਸਹੀ ਮਾਂ ਦਾ ਜੀ, ਸੀਲ ਬਹੁਤ ਸੀ।
ਬਾਰਾਂ ਕਿਲੋ ਦੁੱਧ। ਠੀਕ ਆ ਵੀਰੇ। ਤੇ ਇਹ ਹੁਣ ਕਿੰਨੀ ਇਹਦੀ ਉਮਰ ਕੀ ਹੋ ਗਈ?
ਇਹ ਤਿੰਨ ਕੁ ਸਾਲਾਂ ਦੀ ਹੈ।
ਤਿੰਨ ਸਾਲਾਂ ਦੀ ਉਮਰ ਹੋ ਗਈ।
ਹਾਂ
ਠੀਕ ਆ ਵੀਰੇ। ਤੇ ਚੱਲ ਦੰਦਾਂ ਦੀ ਤਾਂ ਅਗਲਾ ਆਪੇ ਦੇਖ ਲੂਗਾ ਆ ਕੇ।
ਹਾਂ ਹਾਂ।
ਤੇ ਹੁਣ ਇਹਦੇ ਦਿਨ ਕਿੰਨੇ ਬਾਕੀ ਆ?
ਇਹਦੇ ਪੰਜ ਦਿਨ ਰਹੇ ਜੀ।
ਪੰਜ ਦਿਨ ਬਾਕੀ ਆ। ਸੀਲ ਸੂਲ ਪੂਰੀ ਆ?
ਹਾਂ, ਸੀਲ ਪੂਰੀ ਆ।
ਫੇਰੀਆਂ ਹੱਥ ਉੱਥ ਮਾੜਾ ਮੋਟਾ ਦਿਖਾਈ ਕਰਾਂ ਨਾ ਜੀ, ਜਿਵੇਂ ਪਹਿਲਣਾ ਕੋਈ ਗੱਲ ਨਹੀਂ।
ਆ ਲਓ, ਕੋਈ ਚੱਕਰ ਨਹੀਂ।
ਤੇ ਕੱਢ ਲਾ ਬਾਹਰ ਨੂੰ, ਤੋੜ ਕੇ ਦਿਖਾ ਦਈਏ। ਆਹ ਦੇਖੋ ਜੀ, ਥੱਲਿਓਂ ਦੇਖੋ ਕਿਆ ਬਾਤ ਆ ਝੋਟੀ, ਤੇ ਬਟਨਾਂ ਵਾਲੀ ਝੋਟੀ ਹੈਗੀ। ਲੈ ਚਲੋ ਹੌਲੀ ਹੌਲੀ ਲੈ ਚਲੋ, ਵਜਨ ਵਜੂਦ ਪੂਰਾ ਗਿਆ, ਜਿਵੇਂ ਪਹਿਲਣਾ ਛੋਟੀਆਂ ਹੁੰਦੀਆਂ ਉਵੇਂ ਨਹੀਂ। ਤੇ ਆਹ ਕਰਿਓ ਚੈੱਕ, ਲੈ ਚਲੀ ਲੰਮੀ ਲੈ ਚਲੀ, ਸਮਾਰ ਕੇ ਦਿਖਾ ਦਈਏ। ਆਹ ਦੇਖੋ ਜੀ, ਕਰਿਓ ਚੈੱਕ। ਤੇ ਬਾਕੀ ਦੀ ਗੱਲ ਕੋਈ ਉਵੇਂ ਨਹੀਂ ਹੈਗੀ, ਪਹਿਲਣ ਝੋਟੀ ਦਾ ਪਤਾ ਲੱਗ ਜਾਂਦਾ। ਸੀਲ ਸਾਊ ਫੁੱਲ ਆ, ਲੇਵਾ ਚੰਗਾ ਤਿਆਰ ਕਰਦੀ ਆਉਂਦੀ ਆ, ਪੰਜ ਚਾਰ ਦਿਨ ਬਾਕੀ ਹੈਗੇ। ਤੇ ਲੈ ਚਲੋ ਜੀ ਗਾਂ, ਆਹ ਕਰੋ ਜੀ ਚੈੱਕ, ਮੋੜ ਲਿਆ ਵੀਰ। ਤੇ ਬਾਈ ਨਾਲ ਤੁਸੀਂ ਜ਼ਰੂਰ ਸੰਪਰਕ ਕਰਿਓ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ। ਆਹ ਲਓ ਜੀ, ਕਰੋ ਚੈੱਕ। ਵਜਨ ਵੁਜਨ ਪੂਰਾ, ਪੁੜੇ ਪਾੜੇ ਪੂਰੇ ਚੌੜੇ ਆ, ਤੇ ਥਣ ਕੱਲਾ ਕੱਲਾ ਗੈਪ ਤੇ ਲੱਗਿਆ, ਜਿਵੇਂ ਪਹਿਲਣ ਦਾ ਛੋਟਾ ਥਣ ਹੁੰਦਾ ਉਵੇਂ ਨਹੀਂ, ਮੁੱਠੀ ਵਾਲਾ ਥਣ ਲੱਗਿਆ। ਤੇ ਬਟਨ ਵਾਲੀ ਝੋਟੀ ਹੈਗੀ, ਤੇ ਲੇਵਾ ਕਮਾਲ ਦਾ ਤਿਆਰ ਕਰੀ ਵੀ ਬੈਠੀ ਹੈ ਤੇ ਕਰ ਵੀ ਲੈਣਾ ਕਹਿੰਦੇ ਹੋਰ। ਪਿੰਡ ਕਾਂਗੜਾ ਆ ਗਿਆ, ਕਰ ਲਿਓ ਬਾਈ ਨਾਲ ਸੰਪਰਕ। ਆਹ ਦੇਖੋ ਜੀ, ਪੂਰੀ ਵਜਨ ਵਜੂਦ ਵਾਲੀ ਝੋਟੀ ਹੈਗੀ, ਕਰਿਓ ਚੈੱਕ। ਥਣ ਲੇਵਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੇਣਾ। ਦੇਖੋ ਜੀ, ਕਿਆ ਬਾਤ ਆ ਥਣ ਸੁਣ। ਤੇ ਡਿਮਾਂਡ ਵੀਰੇ ਇਹਦੀ
ਡਿਮਾਂਡ ਇਹਦੀ ਫੋਨ ਤੇ ਹਾਂ, ਜਾਇਜ਼ ਕਰਾਂਗੇ।
ਕਰੇਗਾ ਤਾਂ ਜਮਾ ਜਾਇਜ਼ ਨਾ? ਬਸ ਠੀਕ ਆ ਵੀਰੇ, ਬਾਈ ਕਹਿੰਦਾ ਕੋਈ ਬਾਹਲੀ ਇਹਦੀ ਡਿਮਾਂਡ ਨਹੀਂ ਹੋਣੀ ਤੇ ਹੋਊ ਜਮਾ। ਨੰਬਰ ਫੇਰ ਬੋਲ ਦੇ ਵੀਰ।
ਚੁਰਾਸੀ ਦੋ ਪਝੱਤਰ ਜੀ ਉਣੰਜਾ ਪੰਜ ਚੁਤਾਲੀ।
ਠੀਕ ਆ, ਪਿੰਡ ਕਾਂਗੜ।
ਕਾਂਗੜੀ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।